ਆਮ ਆਦਮੀ ਪਾਰਟੀ ਨੇ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਕਲਚਰਸ ਇੰਨੀ ਜਲਦੀ ਖਤਮ ਨਹੀਂ ਹੋਣੇ ਔਰ ਮੈਨੂੰ ਲੱਗਦਾ ਹੈ ਹੁਣ ਜਿੰਨੇ ਵੀ ਉਹ ਆਮ ਆਦਮੀ ਸੀਗੇ, ਉਹ ਆਮ ਤੇ ਕੋਈ ਵੀ ਨਹੀਂ ਰਹਿ ਗਿਆ, ਸਾਰੇ ਖਾਸ ਆਦਮੀ ਬਣ ਗਏ ਨੇ।
ਮਿਲੇ ਕਿਸੇ ਨੂੰ ਹਜ਼ਾਰ ਹਜ਼ਾਰ ਰੁਪਏ?
ਤੁਸੀਂ ਪੁੱਛ ਲਓ ਇਹਨਾਂ ਨੂੰ।
ਮਿਲੇ ਹਾਂਜੀ ਤੁਹਾਨੂੰ ਹਜ਼ਾਰ ਰੁਪਏ?
ਐਸਾ ਤਾਂ ਕੁਝ ਹੋਇਆ ਨਹੀਂ ਰਿਐਲਿਟੀ ਵਿੱਚ, ਇਹ ਤੇ ਫੋਕੀਆਂ ਅਫਵਾਹਾਂ ਹੀ ਹੈ।
ਅੰਮ੍ਰਿਤਸਰ ਵਾਲੀ ਤੇ ਅਸੀਂ ਹਾਸਲ ਕਰ ਲਾਂਗੇ, ਬਾਕੀ ਤੁਸੀਂ ਤੁਹਾਨੂੰ ਜ਼ਿਆਦਾ ਪਤਾ ਹੈ। ਕਰਪਟ ਬੰਦਾ ਭੇਜਣਾ ਹੈ ਕਿ ਇੱਕ ਸਾਫ਼ ਛਵੀ ਵਾਲਾ ਬੰਦਾ ਭੇਜਣਾ ਹੈ? ਉਹੋ ਜਿਹਾ ਬੰਦਾ ਭੇਜਣਾ ਹੈ ਜਿਹੜਾ ਉਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਬੋਲੇ, ਕਿ ਉਹੋ ਜਿਹਾ ਬੰਦਾ ਭੇਜਣਾ ਹੈ ਜਿਹਦੇ ਤੇ ਕਰਪਸ਼ਨ ਦੇ ਕੋਈ ਚਾਰਜੇਸ ਲੱਗੇ ਹੋਣ ਪਹਿਲਾਂ?
ਆਮ ਆਦਮੀ ਸਿਰਫ ਇੱਕ ਨਾਮ ਦੇ ਆਮ ਆਦਮੀ ਹੈ, ਪਰ ਜੋ ਉਹਨਾਂ ਨੇ ਕੀਤਾ ਹੈ ਸਭ ਨੂੰ ਪਤਾ ਹੈ। ਉਹ ਆਲੀਸ਼ਾਨ ਮਹਿਲਾਂ ਦੇ ਵਿੱਚ ਰਹਿਣਾ ਸ਼ੁਰੂ ਹੋ ਗਏ।
ਦਿਨ ਭਖਦਾ ਜਾ ਰਿਹਾ ਹੈ, ਸਾਰੀ ਪਾਰਟੀਆਂ ਆਪਣੀ ਆਪਣੀ ਕੰਪੇਨ ਤੇ ਲੱਗੀਆਂ ਹੋਈਆਂ ਨੇ ਤੇ ਅੱਜ ਅਸੀਂ ਪਹੁੰਚੇ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਤੇ, ਜਿੱਥੇ ਕਿ ਔਜਲਾ ਜੀ ਦੀ ਧਰਮ ਪਤਨੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਕਿਵੇਂ ਲੱਗ ਰਿਹਾ ਹੈ ਕਿ ਅੱਜ ਤੁਸੀਂ ਕੰਪੇਨ ਕਰਨ ਆਏ ਹੋ, ਔਜਲਾ ਜੀ ਨਹੀਂ ਆਏ ਨੇ, ਲੋਕਾਂ ਦਾ ਪਿਆਰ ਕਿਸ ਤਰ੍ਹਾਂ ਮਿਲ ਰਿਹਾ ਜਿਸ ਤਰ੍ਹਾਂ ਤੁਸੀਂ ਵਿਚਰ ਰਹੇ ਜੇ, ਕੰਪੇਨ ਕਰ ਰਹੇ ਜੇ ਲਗਾਤਾਰ?
ਅਕਾਲ। ਅੱਜ ਅਸੀਂ ਕੈਂਪੇਨ ਦੀ ਸ਼ੁਰੂਆਤ ਕੀਤੀ ਹੈ ਇੱਥੋਂ ਔਰ ਕੁਝ ਅਰਸਾ ਹੋ ਗਿਆ, ਕੁਝ ਦਿਨ ਹੋ ਗਏ ਨੇ ਕਿ ਅਸੀਂ ਸ਼ਹਿਰ ਦਾ ਹਾਵ ਭਾਵ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿ ਬਿਲਕੁਲ ਪੋਜ਼ਿਟਿਵ ਹੈ, ਕਿ ਸਾਨੂੰ ਲੱਗ ਰਿਹਾ ਹੈ ਕਿ ਲੋਕਾਂ ਨੇ ਐਕਨੋਲਜ ਕੀਤਾ ਹੈ ਜਿਹੜੇ ਕੰਮ ਕੀਤੇ ਨੇ ਉਹਨਾਂ ਨੂੰ ਔਰ ਲੋਕੀ ਖੁਸ਼ ਨੇ ਉਹਨਾਂ ਜੋ ਵੀ ਉਹਨਾਂ ਦੇ ਕੰਮ ਨੇ ਉਹਨਾਂ ਨੂੰ ਲੈ ਕੇ।
ਔਜਲਾ ਜੀ ਪਹਿਲੇ ਵੀ ਦੋ ਵਾਰੀ ਐਮਪੀ ਰਹੇ ਨੇ, ਲੋਕਾਂ ਨੂੰ ਫਿਰ ਉਹਨਾਂ ਨੇ ਪਿਆਰ ਦਿੱਤਾ, ਕਾਂਗਰਸ ਵੱਲੋਂ ਵੀ ਦੁਬਾਰਾ ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਤਾਂ ਕੀ ਨਵੇਂ ਮੋਟਿਵ ਲੈ ਕੇ ਆਏ ਜੇ, ਕੀ ਲੋਕਾਂ ਲਈ ਜਿਹੜੀਆਂ ਨਵੀਆਂ ਪਲੈਨਿੰਗਾਂ ਰੱਖੀਆਂ ਗਈਆਂ ਨੇ ਕਿ ਲੋਕ ਦੁਬਾਰਾ ਜਿਹੜੀ ਵੋਟ ਪਾਉਣ?
ਦੇਖੋ, ਇਹ ਇਹ ਤੇ ਉਹੀ ਦੱਸ ਸਕਦੇ ਨੇ ਕਿ ਉਹਨਾਂ ਦਾ ਕੀ ਏਜੰਡਾ ਹੈ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, ਤੇ ਇਹਦੇ ਬਾਰੇ ਮੈਂ ਕੁਝ ਕਮੈਂਟ ਨਹੀਂ ਕਰ ਸਕਦੀ ਅਜੇ। ਹਾਂ, ਜਿਹੜੇ ਕੁਝ ਇਸ਼ੂਜ਼ ਰੇਜ਼ ਕੀਤੇ ਸੀਗੇ ਆਲਰੇਡੀ ਪਾਰਲੀਮੈਂਟ ਦੇ ਵਿੱਚ, ਉਹ ਕੋਸ਼ਿਸ਼ ਕਰਨਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿੰਨੇ ਵੀ ਪ੍ਰੋਜੈਕਟਸ ਨੇ ਉਹ ਮੈਕਸਿਮਮ ਆਪਣੇ ਸ਼ਹਿਰ ਲਈ ਲੈ ਕੇ ਆ ਸਕਣ, ਤਾਂ ਕਿ ਸਾਡੇ ਵੀ ਇੱਥੇ ਇੰਡਸਟਰੀ ਜਿਵੇਂ ਕਿ ਖਤਮ ਹੋ ਗਈ ਸੀ, ਉਹਨੂੰ ਰਿਵਾਈਵ ਕੀਤਾ ਜਾਏ। ਹੋਰ ਵੀ ਜਿਹੜੇ ਕਈ ਮਸਲੇ ਨੇ ਜਿਹੜੇ ਉਹਨਾਂ ਤੋਂ ਸ਼ਹਿਰ ਵਾਸੀਆਂ ਨੂੰ।
ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਸਰਕਾਰ ਚੱਲ ਰਹੀ ਹੈ, ਆਮ ਪਾਰਟੀ ਦੀ ਸਰਕਾਰ ਦੀ ਗੱਲ ਕਰ ਲਈਏ, ਜਾਂ ਕੰਪੀਟੀਟਰ ਕਿਹਨੂੰ ਮੰਨਦੇ ਜੇ, ਕਿ ਲੱਗਦਾ ਟੱਕਰ ਕਿਸੇ ਨਾਲ ਹੋ ਸਕਦੀ ਹੈ?
ਕੰਪੀਟੀਸ਼ਨ ਤੇ ਦੇਖੋ, ਚਾਰ ਕੈਂਡੀਡੇਟਸ ਖੜੇ ਨੇ ਆਪਸ ਦੇ ਵਿੱਚ, ਇੱਕ ਬਰਾਬਰ ਦਾ ਕੰਪੀਟੀਸ਼ਨ ਆ, ਪਰ ਮੈਨੂੰ ਲੱਗਦਾ ਹੈ ਕਿ ਔਜਲਾ ਜੀ ਲਈ ਕੋਈ ਐਡਾ ਠੀਕ ਹੈ, ਇੱਕ ਲੜਾਈ ਜ਼ਰੂਰ ਹੈਗੀ ਆ ਤੇ ਪਰ ਸਾਨੂੰ ਬੜਾ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ ਹੈ ਲੋਕਾਂ ਤੋਂ।
ਪਲੜਾ ਭਾਰੀ ਹੈ
ਅੱਗੇ ਦੇਖੋ, ਲੋਕਾਂ ਨੇ ਡਿਸਾਈਡ ਕਰਨਾ ਹੈ ਉਹਨਾਂ ਨੇ ਕਿਹੋ ਜਿਹਾ ਬੰਦਾ ਚੁਣ ਕੇ ਭੇਜਣਾ ਹੈ, ਇੱਕ ਕਰਪਟ ਬੰਦਾ ਭੇਜਣਾ ਹੈ ਕਿ ਇੱਕ ਸਾਫ਼ ਛਵੀ ਵਾਲਾ ਬੰਦਾ ਭੇਜਣਾ ਹੈ, ਉਹੋ ਜਿਹਾ ਬੰਦਾ ਭੇਜਣਾ ਹੈ ਜਿਹੜਾ ਉਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਬੋਲੇ, ਕਿ ਉਹੋ ਜਿਹਾ ਬੰਦਾ ਭੇਜਣਾ ਹੈ ਜਿਹਦੇ ਤੇ ਕਰਪਸ਼ਨ ਦੇ ਕੋਈ ਚਾਰਜੇਸ ਲੱਗੇ ਹੋਣ ਪਹਿਲਾਂ, ਜਾਂ ਉਹੋ ਜਿਹਾ ਬੰਦਾ ਭੇਜਣਾ ਹੈ ਉਹਨਾਂ ਨੇ ਕਿ ਜਿਹੜਾ ਹੈਲੀਕਾਪਟਰ ਥਾਣੀ ਉਤਰ ਕੇ ਥੱਲੇ ਆਇਆ ਹੈ ਤੇ ਉਹ ਗਰਾਊਂਡ ਰਿਐਲਿਟੀਜ਼ ਨੂੰ ਨਹੀਂ ਜਾਣਦਾ।
ਜੀ ਬਿਲਕੁਲ, ਇਹ ਗੱਲ ਦੀ ਗੱਲ ਕਰਾਂਗੇ, ਜਦੋਂ ਸਰਕਾਰ ਬਣੀ ਸੀ ਉਹਨਾਂ ਨੇ ਕਿਹਾ ਕਿ ਵੀਆਈਪੀ ਕਲਚਰ ਜਿਹੜਾ ਖਤਮ ਕੀਤਾ ਜਾਏਗਾ, ਤਾਂ ਹੁਣ ਰੋਡ ਸ਼ੋਅ ਇੱਕ ਕੱਢਿਆ ਗਿਆ, ਤੁਸੀਂ ਦੱਸ ਸਕਦੇ ਜੇ ਵੀਆਈਪੀ ਕਲਚਰ ਖਤਮ ਹੈ ਜਾਂ ਉਹਨਾਂ ਦੀ ਜਿਸ ਤਰ੍ਹਾਂ ਸਿਕਿਉਰਿਟੀ ਰੱਖੀ ਗਈ ਹੈ ਫੈਮਿਲੀ ਲਈ ਜਾਂ ਖੁਦ ਲਈ, ਵੀਆਈਪੀ ਕਲਚਰ ਖਤਮ ਹੋਇਆ ਲੱਗਦਾ ਹੈ?
ਦੇਖੋ, ਜਿੱਥੋਂ ਤੱਕ ਸਿਕਿਉਰਿਟੀ ਦਾ ਤਾਲੁਕ ਹੈ ਨਾ, ਇਹ ਪ੍ਰੋਟੋਕਾਲਸ ਹੁੰਦੇ ਨੇ ਜਿਹੜੇ ਕਿ ਇੱਕ ਪੋਜੀਸ਼ਨ ਨੂੰ ਉਹ ਮਿਲਣੇ ਹੁੰਦੇ ਨੇ। ਸੋ ਇਹ ਵੀ ਉਹਨਾਂ ਨੇ ਇੱਕ ਬਿਆਨਬਾਜ਼ੀ ਕਰਤੀ ਹੋਊਗੀ ਉਸ ਟਾਈਮ ਤੇ ਆਮ ਆਦਮੀ ਪਾਰਟੀ ਨੇ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਕਲਚਰਸ ਇੰਨੀ ਜਲਦੀ ਖਤਮ ਨਹੀਂ ਹੋਣੇ ਔਰ ਮੈਨੂੰ ਲੱਗਦਾ ਹੈ ਹੁਣ ਜਿੰਨੇ ਵੀ ਉਹ ਆਮ ਆਦਮੀ ਸੀਗੇ, ਉਹ ਆਮ ਤੇ ਕੋਈ ਵੀ ਨਹੀਂ ਰਹਿ ਗਿਆ, ਸਾਰੇ ਖਾਸ ਆਦਮੀ ਬਣ ਗਏ ਨੇ। ਹਾਂ,
ਆਮ ਆਦਮੀ ਦੀ ਹਲੇ ਵੀ ਡਿਸਕਸ਼ਨ
ਪਰ ਕੁਝ ਵਾਅਦੇ ਵੀ ਕੀਤੇ ਗਏ ਸੀ, ਜਿਵੇਂ ਕਿ ਹਰ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤੇ ਜਾਣਗੇ, ਇੱਕ ਇਹ ਵੀ ਵਾਅਦਾ ਕੀਤਾ ਗਿਆ ਸੀ। ਹੁਣ ਇੱਥੇ ਮੈਂ ਦੇਖ ਰਿਹਾ ਸਾਰੀਆਂ ਮਹਿਲਾਵਾਂ ਨੇ, ਕੀ ਮਿਲੇ ਕਿਸੇ ਨੂੰ ਹਜ਼ਾਰ ਹਜ਼ਾਰ ਰੁਪਏ?
ਤੁਸੀਂ ਪੁੱਛ ਲਓ ਇਹਨਾਂ ਨੂੰ।
ਮਿਲੇ? ਹਾਂਜੀ, ਤੁਹਾਨੂੰ ਹਜ਼ਾਰ ਰੁਪਏ
ਐਸਾ ਤਾਂ ਕੁਝ ਹੋਇਆ ਨਹੀਂ ਰਿਐਲਿਟੀ ਵਿੱਚ, ਇਹ ਤੇ ਫੋਕੀਆਂ ਅਫਵਾਹਾਂ ਹੀ ਹੈ।
ਤੁਹਾਨੂੰ ਮਿਲੇ ਜੀ?
ਤੇ ਆਮ ਆਦਮੀ ਦੀ ਡਿਸਕਸ਼ਨ ਹੋਣੀ ਨਹੀਂ ਨਾ ਚਾਹੀਦੀ ਹੁਣ ਤਾਂ, ਲਾਈਕ ਐਵਰੀਬਾਡੀ ਨੋਜ਼ ਆਮ ਆਦਮੀ ਨੇ ਕੀਤਾ ਕੀ ਹੈ। ਆਮ ਆਦਮੀ ਸਿਰਫ ਇੱਕ ਨਾਮ ਦੇ ਆਮ ਆਦਮੀ ਹੈ, ਪਰ ਜੋ ਉਹਨਾਂ ਨੇ ਕੀਤਾ ਹੈ ਸਭ ਨੂੰ ਪਤਾ ਹੈ। ਉਹ ਆਲੀਸ਼ਾਨ ਮਹਿਲਾਂ ਦੇ ਵਿੱਚ ਰਹਿਣਾ ਸ਼ੁਰੂ ਹੋ ਗਏ। ਜੋ ਇੱਕ ਆਮ ਆਦਮੀ ਹੈ ਨਾ, ਉਹ ਇੱਕ ਆਮ ਆਦਮੀ ਦੀ ਚੀਜ਼ ਵੀ ਜਿੱਦਾਂ ਇੱਕ ਨਾਰਮਲ ਘਰ ਬੰਦਾ ਰੱਖਦੇ ਨਾ ਤੇ ਅਲੱਗ ਗੱਲ ਸੀ। ਬਾਕੀ ਜੇ ਉਹਨਾਂ ਦੀ ਹੁਣ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕੰਪੈਰੀਜ਼ਨ ਹੈ ਹੀ ਨਹੀਂ, ਉਹ ਕਿਤੇ ਐਗਜ਼ਿਸਟ ਨਹੀਂ ਕਰਦੇ। ਪਲੀਜ਼ ਉਹਨਾਂ ਦਾ ਡਿਸਕਸ਼ਨ ਵੀ ਨਾ ਕਰਿਆ ਕਰੋ, ਸਗੋਂ ਐਵੇਂ ਉਹਨਾਂ ਦੀ ਬੁਰਾਈ ਕਰਨੀ ਕੀ ਚੰਗਾ ਲੱਗਦਾ ਤੁਹਾਨੂੰ?
ਠੀਕ, ਤਾਂ ਸੀਟਾਂ ਦੀ ਗੱਲ ਕਰੀਏ, ਤੇਰਾਂ ਵਿੱਚੋਂ ਕਿੰਨੀਆਂ ਲੱਗਦਾ ਇਸ ਵਾਰੀ ਹਾਸਲ ਕਰ ਸਕਦੇ ਆ?
ਅੰਮ੍ਰਿਤਸਰ ਵਾਲੀ ਤੇ ਅਸੀਂ ਹਾਸਲ ਕਰ ਲਾਂਗੇ, ਬਾਕੀ ਤੁਸੀਂ ਤੁਹਾਨੂੰ ਜ਼ਿਆਦਾ ਪਤਾ ਹੈ।
ਬਿਲਕੁਲ ਬਿਲਕੁਲ ਜੀ, ਆ ਗੱਲਬਾਤ ਕੀਤੀ ਆ, ਦੇਖ ਸਕਦੇ ਜੇ ਕਿ ਕਾਂਗਰਸ ਪਾਰਟੀ ਦੇ ਜਿਹੜੇ ਅੱਜ ਵਿਚਰ ਰਹੇ ਨੇ, ਲੋਕਾਂ ਵਿੱਚ ਵਿਚਰ ਰਹੇ ਨੇ, ਲੋਕਾਂ ਵਿੱਚ ਉਹਨਾਂ ਨੂੰ ਕਾਫੀ ਪਿਆਰ ਮਿਲ ਰਿਹਾ ਅਤੇ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੀ ਸੀਟ ਤੇ ਉਹ ਹਾਸਲ ਕਰਨਗੇ ਅਤੇ ਜਦੋਂ ਔਜਲਾ ਸਾਹਿਬ ਜੀ ਸੀਟ ਲੜਨਗੇ, ਇਲੈਕਸ਼ਨ ਜੇਕਰ ਜਿੱਤਣਗੇ ਤਾਂ ਕਾਫੀ ਜਿਹੜੇ ਪੰਜਾਬ ਦੇ ਲਈ ਸੁਧਾਰ ਕੀਤੇ ਜਾਣਗੇ, ਕਾਫੀ ਜਿਹੜੇ ਬੇਰੁਜ਼ਗਾਰੀ ਦੇ ਵੀ ਮਸਲੇ ਹੱਲ ਕੀਤੇ ਜਾਣਗੇ, ਆਉਣ ਵਾਲੇ ਇੰਪਲੀਮੈਂਟ ਵੀ ਕੀਤੇ ਜਾਣਗੇ, ਉਹ ਪੰਜਾਬ ਦਾ ਜਿਹੜਾ ਸੁਧਾਰ ਵੀ ਕੀਤਾ ਜਾਏਗਾ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.